ਸਤਨਾਮ Satana... ਸਤਿਰੀ ਮਨੁ ਮੁਖ ਖਾਵੇ ਗੁਰ ਮੁਖ ਉੱਪਰੇ ਜਿਨੇ ਸੱਚ ਨਾਮ ਚਿਤ ਲਾਇਆ ਮਾਇਆ ਬੰਤਾ ਮੋਹਣੀ ਜਿਨ ਵਿਣਦੰਤਾ ਜਗ ਖਾਇਆ ਤਾ ਦੇ ਧੁਰਮੁ ਕਉ ਭਈ ਜਿਨੇ ਸਚ ਨਾਮ ਚਿਤ ਲਾਇ ਬਿਨ ਨਾਮੈ ਜਗ ਕੰਮ ਲਾ ਫਿਰੈ نام کا ملیا جن کا طور لکھ پایا محلہ تی جا کر ہی میں امرت پر پور ہے ਖਾ ਸਾਧਨ ਪਾਇਆ ਜਿਉ ਕਸਤੋਰੀ ਮਿਰਗ ਨ ਜਾਣੈ ਰਮਦਾ ਪਰਮੋਖੁ ਲਾਇ

ਸਭ ਜਗ ਬੋਰਾਨ ਮੇਰਠਾ ਜਨਮ ਉਗਵਾਇਆ ਕਹ ਬਿਦ ਬਿਦ ਪਾਈਐ ਇਸ ਰੂਪਨ ਰੇਖ ਅਦ੍ਰਿਸ਼ਟ ਕਹਾ ਜਨ ਕਿਉਂ ਵਿਹਾਈਐ ਨਿਰੰਕਾਰ ਨਿਰੰਜਨ ਹਰ ਅਗੰ ਕੀ ਕਹਿ ਗੁਣ ਗਾਈਐ ਜਾਏ ਆਪ ਸੋ ਹਰ ਮਾਰਗ ਪਾਈਐ ਗੁਰ ਪੂਰੇ ਵੇਖ ਲਿਆ ਗੁਰ ਸੇਵਾ ਪਾਈਐ ਜਿਸ ਆਪ ਪੁਜਾਏ ਆ ਗੁਰ ਪੂਰਾ ਵੇਖ ਲਿਆ ਗੁਰ ਸੇਵਾ ਪਾਈਐ